ਦੋਹਿਆ ਕਿ ਅਸੀਂ ਬਾਹਰ ਗਏ ਹੋ ਸੀ ਬਾਜ਼ਾਰ ਪੀ ਬੱਚਿਆਂ ਨਾਲ ਹੀ ਗਏ ਹੋਏ ਸੀ ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾਲ ਹੀ ਆਏ ਆ ਤੇ ਆਨ ਕੇ ਜਦ ਦੇਖਿਆ ਨਾ ਤੇ ਕੁਝ ਪੱਲੇ ਤੇ ਮੈਨੂੰ ਇੱਕ ਰੂਮ ਚ ਇਦਾਂ ਲੱਗੇ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕਾਚੇ ਦਾ ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ ਤੇ ਬੇਟੀ ਦੂਸਰੇ ਰੂਮ ਚ ਗਈ ਤਾਂ ਕਹਿ ਰਹੀ ਕਿ ਮੰਮੀ ਮੇਰੀ ਅਲਮਾਰੀ ਚ ਪੂਰਾ ਖਲਾਰਾ ਪਿਆ ਹੋਇਆ ਆ ਤੋ ਚਲੋ ਮੈਂ ਜਦੋਂਨੇ ਮੈਨੂੰ ਕਿਹਾ ਕਿ ਮੰਮੀ ਲਬਾਰੀ ਪੂਰੀ ਇਦਾਂ ਐ ਤੇ ਮੈਂ ਰੁਕੋ ਇੱਕ ਮਿੰਟ ਮੈਂ ਦੇਖ ਲੈਂਦਾ ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ ਸਾਰੇ ਬੈਡ ਬੁੱਢ ਸਾਬੀ ਸਾਰੀ ਜਗ੍ਹਾ ਮਤਲਬ ਕੋਈ ਕਿਸੇ ਨੇ ਦੇਖਿਆ ਆ ਫੋਲਾ ਫਲਾਈ ਕੀਤੀ ਹੋਈ ਆ ਤੋ ਮੈਨੂੰ ਸ਼ੱਕ ਆ ਪਿਆ ਕਿ ਕੋਈ ਘਰ ਵਿੱਚ ਆਇਆ ਤੇ ਸਾਡੀ ਸ਼ਾਪ ਆ ਜੋ ਬਾਰੇ ਕੰਪਿਊਟਰ ਵਗੈਰਾ ਰੱਖਿਆ ਹੋਇਆ ਸਮਾਨ ਕੀਮਤੋਂ ਤੇ ਸਾਰਾ ਪਿਆ ਆ ਤਾਂ ਗੁੜੀਆਂ ਦੌੜ ਕੇ ਉਧਰ ਨੂੰ ਆਏ ਤੇ ਦੇਖਿਆ ਇਸ ਮੋਕੇ ਦੇ ਕਿ ਹੜੀ ਵਾਲੀ ਡੀ ਨਹੀਂ ਹੈਗੀ ਤੇ ਫਿਰ ਗੁੜੀਆਂ ਨੇ ਹੋਰ ਵੀ ਸਮਾਨ ਚੱਕਾ ਕੀਤਾ ਤੇ ਗੁੜੀਆਂ ਮੇਰੀ ਨੇ ਕੁਛ ਨਾ ਪੈਸੇ ਜਮਾ ਕੀਤੇ 7-8000 ਰੁਪਏ ਇਸ ਵਿੱਚ ਚੈਂਨੀਆਂ ਹੀ ਚਾਂਦੀ ਦੀਆਂ 1.5-2 ਟੋਲੇ ਦੀਆਂ ਹੋਣੀਆਂ ਉਹ ਵੀ ਕੱਢ ਕੇ ਲੈ ਗਏ ਆ ਤੇ ਜਦ ਕਿ ਮੈਂ ਦੇਖਦੀ ਵੀ ਕਿ ਦਰਵਾਜ਼ਾ ਬਾਹਰੋਂ ਬੰਦ ਦਾ ਤੇ ਮੈਂ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇ ਦੇ ਮੈਂ ਜਦੋਂ ਦੇਖਿਆ ਨਾ ਪੂਰੀ ਖੁੱਲੀ ਪਈ ਸੀ ਜਿਹੜੀ ਮੇਨ ਡੋਰ ਤੁਹਾਡਾ ਮੇਨ ਦਰਵਾਜ਼ਾ ਹੁੰਦੀ ਸੀ ਹਾਂਜੀ ਹਾਂਜੀ ਉਹ ਹਾਂਜੀ ਉਹ ਪਿੱਛਲੀ ਖਿੜਕੀ ਥਾਰੀ ਆਏ ਹਾਂਜੀ ਇਹ ਪਿੱਛਲੀ ਖਿੜਕੀ ਰਾਹੀਂ ਆਏ ਆ ਤੋ ਜੋ ਮੈਂ ਦੇਖਿਆ ਪੂਰੀ ਖੁੱਲੀ ਪਈ ਸੀ ਨੁਕਸਾਨ ਕਰ ਗਿਆ ਕਿ ਜ਼ਮਾਨ ਨੂੰ ਅਸੀਂ ਇੰਨੀ ਮਹਿੰਗੀ LED ਲਈ ਹੋਇ ਇੱਕ ਕੰਪਿਊਟਰ ਨਾਲ ਅਸੀਂ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਤੇ ਤੁਹਾਨੂੰ ਪਤਾ ਹੋਵੇ ਕਿੰਨੀ ਮਹਿੰਗੀ ਮਿਲਦੀ ਆ ਅਸੀਂ ਤਾਂ ਜੇ ਤੱਕ ਪੈਸੇ ਉਹ ਨਹੀਂ ਉਹਦੇ ਤੇ ਅਸੀਂ ਕਿਸ਼ਤਾਂ ਦੇ ਲਈ ਹੋਈ ਆ ਛੂਟਨੀਆਂ ਤੇ ਕਿ ਹੁਣ ਮੋਚ-ਕੋਚ ਕਿੱਦਾਂ ਜਾਈਏ ਸਾਡੇ ਬੱਚੇ ਵੀ ਇਕੱਲੇ ਘਰ ਹੀ ਗੁੜੀਆਂ ਮੇਰੇ ਇਕੱਲਿਆਂ ਘਰ ਹੁੰਦੀਆਂ ਜਿੱਦਾਂ ਇਧਰੋਂ ਉਧਰ ਵਜਾ ਉਹ ਬੰਦ ਕਰਕੇ ਉਤੋਂ ਦੀ ਕੋਈ ਆ ਜਾਏ ਕੋਈ ਕੋਈ ਹਰਜ-ਮਰਜੋ ਦੀ ਸਾਡੇ ਕੇ ਬੱਚੇ ਦੇ ਨਾਲ ਤੇ ਇਹ ਬੜੀ ਮਤਲਬ ਗੱਲ ਕੋਈ ਖਰਾਬ ਚੰਗੀ ਨਹੀਂ ਹੈਗੀ ਇਦਾਂ ਵੀ ਡਰ ਲੱਗਦਾ ਹੁਣ ਸਾਨੂੰ ਕੋਰੀਆਂ ਹੋਈਆਂ ਕਿ ਸਾਡੇ ਪੜੋਸੀ ਹੀ ਇਥੇ ਅਪ੍ਰੈਲ ਦੇ ਮਹੀਨੇ ਉਹਨਾਂ ਦੇ ਵੀ ਰਾਤੀ ਸਾਢੇ 3 ਵਜੇ ਕੋਈ ਆਇਆ ਤੇ ਤਾਲੇ ਸਾਰੇ ਤੋੜ ਗਿਆ ਆ ਤੇ ਸਮਾਨ ਕੱਢ ਕੇ ਲੈ ਗਿਆ ਮਾ ਉਹ ਆਂਟੀ ਹੁਣਾ ਵਾਲੀ ਗਈ ਉਹ ਆਂਟੀ ਹੁਣ ਵੀ ਕਹਿ ਰਹੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ ਤੇ ਇਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਚੋਰੀ ਹੋਏ ਆ ਵੀ ਲਗਾਤਾਰ ਮੈਂ ਇਥੇ ਆਈ ਹੁਈ ਆ ਨਾ ਸਾਲੇ ਕੋ ਮੈਂ ਲਗਾਤਾਰ ਚੋਰੀਆਂ ਦੇਖਦੀ ਪਈ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਐ ਪੁਲਿਸ ਨੂੰ ਬਈਆ ਕਾਰਵਾਈ ਕਰਨੀ ਚਾਹੀਦੀ ਐ ਮੈਂ ਕਹ ਰਹੀ ਮੈਂ ਖੋਦੀ ਇੱਕ ਔਰਤਾਂ ਜਦੋਂ ਮੈਂ ਕੱਲੀ ਘਰਾਂ ਕੋਈ ਜਦੋਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਨਾ ਉਹ ਵੀ 2-3 ਵਾਰੀ ਇਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਕੱਲੀ ਮੈਂ ਬਾਹਰ ਕੱਢ ਦੀ ਮੇਰੀਆਂ ਬੇਟੀਆਂ ਹੁਣ ਕੱਲੀਆਂ ਤੇ ਉਹ ਕੀ ਕਰ ਲੈਣਗੀ